ਜਗਦੀਸ਼ ਕੌਰ ਮਾਨ ਦੀ ਰਚਨਾ ਪਿਤਾ। ਉਸ ਦਿਨ ਪੂਰੇ ਸੰਸਾਰ ਵਿੱਚ ਰੀਸੋ ਰੀਸ ਪਿਤਾ ਦਿਵਸ ਮਨਾਇਆ ਜਾ ਰਿਹਾ ਸੀ। ਸਾਡੇ ਘਰ ਵੀ ਸਵੇਰ ਤੋਂ ਹੀ ਪੱਛਮੀ ਕਲਚਰ ਵਿੱਚੋਂ ਆਏ ਇਸ ਤਿਉਹਾਰ ਨੂੰ ਮਨਾਉਣ ਲਈ ਤਿਆਰੀਆਂ ਸ਼ੁਰੂ ਹੋ ਗਈਆਂ ਸਨ। ਸਾਡੀ ਤੇਰਾਂ ਕੁ ਸਾਲ ਦੀ ਛੋਟੀ ਜਿਹੀ ਬੱਚੀ ਸਾਰੀ ਲੋੜੀਂਦੀ ਸਮੱਗਰੀ ਬਾਜ਼ਾਰ ਤੋਂ ਮੰਗਵਾ ਕੇ ਘਰ ਵਿੱਚ ਹੀ ਕੇਕ ਤਿਆਰ ਕਰਨ ਦੀ ਸਕੀਮ ਬਣਾਈ ਬੈਠੀ ਸੀ। ਮੈਂ ਬਥੇਰਾ ਕਿਹਾ ਕਿ ਕਿੱਥੇ ਐਵੇਂ ਵਾਧੂ ਦੀ ਖੇਚਲ ਕਰਦੀ ਫਿਰੇਂਗੀ, ਕੇਕ ਆਪਾਂ ਸ਼ਹਿਰੋਂ ਬਣਿਆ ਬਣਾਇਆ ਹੀ ਲੈ ਆਵਾਂਗੇ। ਪਰ ਉਹ ਕਿੱਥੇ ਮੰਨਣ ਵਾਲੀ ਸੀ। ਕਹਿਣ ਲੱਗੀ, ਮੈਂ ਯੂਟਿਊਬ ਤੋਂ ਚੰਗੀ ਤਰ੍ਹਾਂ ਦੇਖ ਕੇ ਸਾਰਾ ਤਰੀਕਾ ਸਮਝਿਆ ਹੋਇਆ ਹੈ। ਮੈਂ ਤਾਂ ਆਪਣੇ ਪਾਪਾ ਵਾਸਤੇ ਇੱਕ ਸ਼ਾਨਦਾਰ ਫਾਦਰਸ ਡੇ ਦਾ ਬੈਸਟ ਵਿਸ਼ੇਸ ਕਾਰਡ ਵੀ ਆਪਣੇ ਹੱਥੀਂ ਬਣਾਇਆ। ਆ ਵੇਖੋ। ਉਸਨੇ ਮੈਨੂੰ ਆਪਣੇ ਹੱਥੀਂ ਬਣਾਇਆ ਇੱਕ ਸੋਹਣਾ ਜਿਹਾ ਕਾਰਡ ਦਿਖਾਇਆ। ਕਾਰਡ ਦੀ ਦਿੱਖ ਤੇ ਉਸ ਤੇ ਲਿਖੀ ਸ਼ਬਦਾਵਲੀ ਵੇਖ ਕੇ ਮੈਂ ਦੰਗ ਰਹਿ ਗਈ ਸਾਂ। ਹੈ, ਇਹਨੇ ਕਿਹੜੇ ਵੇਲੇ ਬਣਾ ਲਿਆ? ਨਾਲੇ ਮੰਮੀ ਖੁਸ਼ੀ ਨਾਲ ਚਹਿਕਦੀ ਹੋਈ ਸੁਮਨ ਬੋਲੀ, ਆਪਣੇ ਹੱਥੀਂ ਕੇਕ ਬਣਾਉਣ ਦਾ ਤਾਂ ਮਜ਼ਾ ਹੀ ਹੋਰ ਹੈ। ਮੈਂ ਤਾਂ ਆਪਣੇ ਪਾਪਾ ਵਾਸਤੇ ਜਿੰਨਾ ਵੀ ਪਿਆਰ ਆਪਣੇ ਦਿਲ ਵਿੱਚ ਸਾਂਭ ਕੇ ਰੱਖਿਆ ਹੋਇਆ ਨਾ, ਇਸ ਕੇਕ ਵਿੱਚ ਨੱਕੋ ਨੱਕ ਭਰ ਕੇ ਪਾਪਾ ਅੱਗੇ ਪਰੋਸ ਦੇਣਾ। ਤੁਸੀਂ ਦੇਖਿਓ ਤਾਂ ਸਹੀ ਪਾਪਾ ਅੱਜ ਕਿੰਨੇ ਖੁਸ਼ ਹੋਣਗੇ। ਉਹਨਾਂ ਵੱਲੋਂ ਅੱਜ ਮੈਨੂੰ ਕੋਈ ਵੱਡੀ ਅਸੀਸ ਤੇ ਸ਼ਾਬਾਸ਼ ਮਿਲੇਗੀ। ਫਿਰ ਦੇਖੋ ਤੁਸੀਂ ਮੇਰੀ ਮਿਹਨਤ ਦਾ ਕਮਾਲ। ਸੱਚਮੁੱਚ ਹੀ ਪੂਰੀ ਰੀਝ ਲਾ ਕੇ ਬਣਾਇਆ ਗਿਆ ਕੇਕ ਬਹੁਤ ਹੀ ਸੁਆਦੀ ਬਣਿਆ ਸੀ ਤੇ ਬੱਚੀ ਨੂੰ ਉਸ ਦੀ ਉਮੀਦ ਮੁਤਾਬਕ ਪਿਤਾ ਵੱਲੋਂ ਰੱਜਵਾਂ ਪਿਆਰ ਤੇ ਇਨਾਮ ਮਿਲਿਆ। ਪਿਓ ਨੇ ਉਸ ਦੀਆਂ ਸਿਫਤਾਂ ਦੇ ਫੁੱਲ ਬੰਨ੍ਹ ਦਿੱਤੇ ਸਨ ਤੇ ਨਾਲ ਹੀ ਅਸੀਸਾਂ ਦਾ ਢੇਰ ਲਾ ਦਿੱਤਾ ਸੀ। ਮੈਨੂੰ ਇਉਂ ਲੱਗਿਆ ਜਿਵੇਂ ਮੈਂ ਇਸ ਬਣਾਉਟੀ ਜਿਹੀ ਰਸਮ ਤੇ ਐਵੇਂ ਝੂਠੀ ਮੂਠੀ ਹੀ ਮੁਸਕਰਾ ਰਹੀ ਹੋਵਾਂ। ਮੇਰੇ ਅੰਦਰੋਂ ਉੱਠਦੇ ਤਾਂਬੜ ਤੋੜ ਪ੍ਰਸ਼ਨਾਂ ਨੇ ਜਿਵੇਂ ਮੇਰੀ ਖੁਸ਼ੀ ਦੀ ਸੰਘੀ ਕੁੱਟ ਦਿੱਤੀ ਹੋਵੇ। ਮਨ ਪ੍ਰਸ਼ਨ ਤੇ ਪ੍ਰਸ਼ਨ ਕਰੀ ਜਾ ਰਿਹਾ ਸੀ, ਪਰ ਮੈਨੂੰ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਸਨ ਲੱਭ ਰਹੇ। ਇਹ ਬੱਚੇ ਵੱਡੇ ਹੋ ਕੇ ਕਿਹੋ ਜਿਹੇ ਨਿਰਛਲ ਸੁਭਾਅ ਵਾਲੇ ਹੀ ਕਿਉਂ ਨਹੀਂ ਰਹਿੰਦੇ? ਇਹਨਾਂ ਦੀ ਸੋਚ ਬਚਪਨ ਵਰਗੀ ਨਿਰਮਲ ਕਿਉਂ ਨਹੀਂ ਬਣੀ ਰਹਿੰਦੀ? ਵੱਡੇ ਹੋ ਕੇ ਇਹਨਾਂ ਦੇ ਵਰਤਾਰੇ ਵਿੱਚ ਕਿਵੇਂ ਫਰਕ ਆ ਜਾਂਦਾ ਹੈ? ਉਹ ਕਿਹੜੇ ਕਾਰਨ ਹਨ ਜੋ ਇਹਨਾਂ ਨੂੰ ਮਾਪਿਆਂ ਪ੍ਰਤੀ ਓਪਰੇਪਨ ਦਾ ਅਹਿਸਾਸ ਕਰਵਾ ਦੇਣ ਵਾਸਤੇ ਮਜਬੂਰ ਕਰਦੇ ਹਨ? ਜੇਕਰ ਬੱਚੇ ਬਜ਼ੁਰਗ ਹੋਏ ਮਾਪਿਆਂ ਨੂੰ ਬੋਝ ਸਮਝਣ ਲੱਗ ਪੈਂਦੇ ਹਨ, ਤਾਂ ਕੀ ਇਹ ਮਾਂ ਦਿਵਸ ਤੇ ਪਿਤਾ ਦਿਵਸ ਮਨਾਉਣੇ ਬਸ ਨਿਰਾ ਦਿਖਾਵਾ ਹੀ ਹੈ? ਉਦੋਂ ਧੀਆਂ ਪੁੱਤਾਂ ਦੀ ਸ਼ਰਮ ਹਯਾ ਕਿੱਥੇ ਗਈ ਹੁੰਦੀ ਹੈ ਜਦੋਂ ਉਹਨਾਂ ਦੇ ਜਿਉਂਦੇ ਜਾਗਦਿਆਂ ਤੋਂ ਹੀ ਮਾਂ-ਬਾਪ ਬਿਰਧ ਆਸ਼ਰਮਾਂ ਵਿੱਚ ਰੁਲ ਰਹੇ ਹੁੰਦੇ ਹਨ? ਉਹ ਕਿਹੜਾ ਮੂੰਹ ਲੈ ਕੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਗਿਫਟ ਲੈ ਕੇ ਉਹਨਾਂ ਨੂੰ ਘਰੋਂ ਕੱਢਿਆਂ ਵਾਸਤੇ ਬਣਾਏ ਗਏ ਆਰਜ਼ੀ ਟਿਕਾਣਿਆਂ ਯਾਨੀ ਬਿਰਧ ਆਸ਼ਰਮ ਤੇ ਪਹੁੰਚ ਜਾਂਦੇ ਹਨ? ਉਹਨਾਂ ਵਿਚਾਰਿਆਂ ਦੀ ਰੂਹ ਤਾਂ ਘਰ ਵਿੱਚ ਪੋਤੇ ਪੋਤੀਆਂ ਕੋਲ ਬੈਠ ਕੇ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਨੂੰ ਤਰਸਦੀ ਪਈ ਹੁੰਦੀ ਹੈ। ਉਸ ਸਮੇਂ ਇੱਕ ਕੰਨੀਂ ਸੁਣੀ ਕਿਸੇ ਦੀ ਹੱਡਬੀਤੀ ਯਾਦ ਆ ਰਹੀ ਸੀ।
ਕਈ ਵਰ੍ਹੇ ਪਹਿਲਾਂ ਮੇਰੇ ਸਕੂਲ ਵਿੱਚ ਇੱਕ ਦਰਜਾ ਚਾਰ ਦੀ ਡਿਊਟੀ ਨਿਭਾ ਰਹੇ ਕਰਮਚਾਰੀ ਨੇ ਮੈਨੂੰ ਆਪਣੀ ਦਰਦ ਭਰੀ ਦਾਸਤਾਨ ਸੁਣਾਈ ਸੀ। ਉਸਨੇ ਦੱਸਿਆ ਸੀ ਉਹ ਚਾਰ ਭੈਣ ਭਰਾ ਹਨ, ਇੱਕ ਭੈਣ ਤਿੰਨ ਭਰਾ। ਘਰ ਵਿੱਚ ਅੱਧੀ ਗਰੀਬੀ ਹੋਣ ਦੇ ਬਾਵਜੂਦ ਵੀ ਸਾਡੇ ਸਿਦਕਵਾਨ ਪਿਤਾ ਨੇ ਅੰਤਾਂ ਦੇ ਔਖੇ ਹਾਲਾਤ ਵਿੱਚ ਵੀ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਉੱਚ ਸਿੱਖਿਆ ਦਿਵਾਉਣ ਲਈ ਦਿਨ ਰਾਤ ਇੱਕ ਕਰ ਦਿੱਤਾ। ਉਸ ਦੀ ਸੋਚ ਸੀ ਕਿ ਬੱਚਿਆਂ ਦਾ ਭਵਿੱਖ ਹਰ ਹਾਲਤ ਵਿੱਚ ਵਧੀਆ ਬਣਾਉਣਾ ਹੈ। ਵਿਚਾਰੇ ਨੇ ਸਿਰ ਗੱਡਾ ਬਣਾ ਲਿਆ ਸੀ, ਪੈਰ ਪਹੀਏ ਬਣਾ ਲਏ। ਮੈਡਮ ਜੀ, ਮੈਥੋਂ ਸਿਵਾਏ ਬਾਕੀ ਸਾਰੇ ਪੜ੍ਹ ਲਿਖ ਕੇ ਚੰਗੀਆਂ ਨੌਕਰੀਆਂ ਤੇ ਲੱਗ ਗਏ। ਆਪਣੀ ਪੁੱਜਤ ਅਨੁਸਾਰ ਪਿਤਾ ਜੀ ਨੇ ਸਭ ਦੇ ਬਣਦੇ ਸਰਦੇ ਵਿਆਹ ਮੰਗਣੇ ਕੀਤੇ। ਨੌਕਰੀਆਂ ਤੇ ਲੱਗ ਕੇ ਉਹਨਾਂ ਸਾਰਿਆਂ ਨੇ ਆਲੀਸ਼ਾਨ ਕੋਠੀਆਂ ਪਾ ਲਈਆਂ, ਹਰ ਘਰ ਵਿੱਚ ਕਾਰ ਖੜ੍ਹੀ ਸੀ। ਪਰ ਬਜ਼ੁਰਗ ਪਿਤਾ ਨੇ ਕਦੇ ਸਹੁੰ ਖਾਨ ਨੂੰ ਵੀ ਇੱਕ ਮਿੰਟ ਵਾਸਤੇ ਵੀ ਕਿਸੇ ਪੁੱਤ ਦੀ ਗੱਡੀ ਵਿੱਚ ਬਹਿ ਕੇ ਨਹੀਂ ਸੀ ਵੇਖਿਆ। ਦੇਖਿਆ ਉਸ ਨੂੰ ਕੋਈ ਇੱਕ ਦਿਨ ਵੀ ਆਪਣੇ ਕੋਲ ਰੱਖਣ ਲਈ ਤਿਆਰ ਨਹੀਂ ਸੀ। ਪਾਣੀ ਦੇ ਦੋ ਘੁੱਟ ਅੰਦਰ ਲੰਘਾ ਕੇ ਗੱਲ ਨੂੰ ਅੱਗੇ ਤੋਰਦਿਆਂ ਉਸਨੇ ਮੈਨੂੰ ਦੱਸਿਆ, ਮੈਡਮ ਜੀ, ਮੈਂ ਸਾਰਿਆਂ ਭੈਣ ਭਰਾਵਾਂ ਨਾਲੋਂ ਛੋਟਾ ਹਾਂ। ਪੜ੍ਹਾਈ ਵਿੱਚ ਮੈਂ ਸ਼ੁਰੂ ਤੋਂ ਹੀ ਕਮਜ਼ੋਰ ਸੀ, ਇਸ ਲਈ ਜ਼ਿੰਦਗੀ ਦੇ ਹਰ ਖੇਤਰ ਵਿੱਚ ਭੈਣ ਭਰਾਵਾਂ ਤੋਂ ਪਿੱਛੇ ਰਹਿ ਗਿਆ ਤੇ ਕਿਸੇ ਵਧੀਆ ਨੌਕਰੀ ਤੇ ਵੀ ਨਹੀਂ ਲੱਗ ਸਕਿਆ। ਮੈਂ ਕੋਠੀਆਂ ਕਾਰਾਂ ਦਾ ਮਾਲਕ ਤਾਂ ਨਹੀਂ ਬਣ ਸਕਿਆ, ਪਰ ਮਾਪਿਆਂ ਦੀ ਸੇਵਾ ਦਾ ਅਨਮੋਲ ਖਜ਼ਾਨਾ ਰੱਬ ਨੇ ਮੇਰੇ ਭਾਗਾਂ ਭਰੇ ਖਾਤੇ ਵਿੱਚ ਪਾ ਦਿੱਤਾ। ਰੱਜਿਆ ਪੁੱਜਿਆ ਭੈਣ ਭਰਾਵਾਂ ਵਿੱਚੋਂ ਕਿਸੇ ਨੇ ਕਦੇ ਵੀ ਮੇਰੀ ਕੋਈ ਮਦਦ ਨਾ ਕੀਤੀ। ਪਿਤਾ ਜੀ ਵਾਲਾ ਮੂਲੋਂ ਹੀ ਛੋਟਾ ਜਿਹਾ ਜੱਦੀ ਮਕਾਨ ਸਮੇਤ ਮਾਂ-ਬਾਪ ਮੇਰੇ ਹਿੱਸੇ ਆ ਗਿਆ ਤੇ ਅਜੇ ਤੱਕ ਮੈਂ ਉਸੇ ਮਕਾਨ ਵਿੱਚ ਰਹਿ ਰਿਹਾ ਹਾਂ। ਜਿੰਨੀ ਕੁ ਮੇਰੇ ਵਿੱਚ ਪੁੱਜਤ ਸੀ, ਮੈਂ ਮਾਂ-ਬਾਪ ਦੀ ਮਨ ਚਿਤ ਲਾ ਕੇ ਸੇਵਾ ਕੀਤੀ। ਪਹਿਲਾਂ ਮੇਰੀ ਮਾਂ ਚਲਾਣਾ ਕਰ ਗਈ, ਉਸ ਤੋਂ ਕਈ ਸਾਲ ਬਾਅਦ ਪਿਤਾ ਜੀ ਦਾ ਦੇਹਾਂਤ ਹੋ ਗਿਆ। ਪਿਤਾ ਜੀ ਦੇ ਸੰਸਕਾਰ ਤੇ ਸਾਰੇ ਭੈਣ ਭਰਾਵਾਂ ਨੇ ਮਗਰਮੱਛ ਦੇ ਹੰਝੂ ਵਹਾ ਕੇ ਲੋਕਾਂ ਨੂੰ ਇਹ ਦਿਖਾਵਾ ਕਰਨ ਦੀ ਕੋਸ਼ਿਸ਼ ਕੀਤੀ ਕਿ ਪਿਤਾ ਜੀ ਉਸੇ ਨੂੰ ਹੀ ਸਭ ਤੋਂ ਵੱਧ ਪਿਆਰੇ ਸਨ। ਫਿਰ ਭੋਗ ਤੇ ਅੰਤਮ ਅਰਦਾਸ ਵਾਸਤੇ ਸਾਰੇ ਭੈਣ ਭਰਾ ਸਿਰ ਜੋੜ ਕੇ ਸਲਾਹਾਂ ਕਰਨ ਬੈਠ ਗਏ ਕਿ ਭੋਗ ਤੇ ਕਿਸੇ ਕਿਸਮ ਦਾ ਸਰਫਾ ਨਹੀਂ ਕਰਨਾ, ਸ਼ਾਹਾਨਾ ਖਰਚ ਕਰਨਾ ਤਾਂ ਕਿ ਪੂਰੇ ਇਲਾਕੇ ਵਿੱਚ ਸਵਰਗੀ ਸਰਦਾਰ ਈਸ਼ਰ ਸਿੰਘ ਦੇ ਪਰਿਵਾਰ ਦੀ ਬੱਲੇ ਬੱਲੇ ਹੋ ਜਾਵੇ। ਮੈਂ ਤਾਂ ਭਰਾਵੋ ਉਹਨਾਂ ਦੀ ਜਿਉਂਦਿਆਂ ਤੋਂ ਹੀ ਜਿੰਨੀ ਕੁ ਮੇਰੇ 'ਚ ਪਰੋਖੇ ਸੀ ਸੇਵਾ ਕਰਨ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ। ਹੁਣ ਮੈਂ ਚਾਹੁੰਦਾ ਹਾਂ ਕਿ ਪਿਤਾ ਜੀ ਦਾ ਭੋਗ ਵੀ ਸਾਦੇ ਢੰਗ ਨਾਲ ਹੀ ਪਾਇਆ ਜਾਵੇ ਤਾਂ ਠੀਕ ਰਹੇਗਾ। ਮੈਂ ਬੇਵਕੂਫਾਂ ਵਾਂਗ ਬਿਨਾਂ ਮੰਗਿਆਂ ਹੀ ਆਪਣੀ ਰਾਏ ਦੇ ਦਿੱਤੀ। ਲੈ ਹੋਰ ਸੁਣ ਲਓ। ਉਹ ਸਾਰੇ ਹੀ ਇਉਂ ਤੜਫ ਉੱਠੇ ਜਿਵੇਂ ਕਿਸੇ ਨੇ ਮੱਛੀ ਦੇ ਪੂੰਗ ਨੂੰ ਪਾਣੀ ਵਿੱਚੋਂ ਬਾਹਰ ਕੱਢ ਕੇ ਸੁੱਟ ਦਿੱਤਾ ਹੋਵੇ। ਕਿਉਂ ਬਈ, ਤੂੰ ਇਸ ਤਰ੍ਹਾਂ ਸੋਚ ਕਿਵੇਂ ਲਿਆ? ਉਹ ਕਿਤੇ ਕੋਈ ਨੰਗਾ ਮਲੰਗਾ ਦਾ ਬੁੜਾ ਸੀ ਬਈ ਸਾਦਾ ਜਿਹਾ ਭੋਗ ਪਾ ਕੇ ਗਲੋਂ ਗਲੇਵਾਂ ਲਾਹ ਦਈਏ। ਸਾਡੇ ਮੂੰਹ ਨੂੰ ਇੱਥੇ ਕਹਿੰਦੇ ਕਹਾਉਂਦੇ ਲੋਕ ਆਉਣਗੇ ਭੋਗ ਤੇ, ਨੱਕ ਵਢਾਉਣਾ ਸਮਾਜ 'ਚ ਅਸੀਂ। ਤੂੰ ਪੈਸਿਆਂ ਦਾ ਫਿਕਰ ਕਾਹਤੋਂ ਕਰਦਾ? ਪੈਸੇ ਕਿਤੇ ਸਹੁਰੀ ਦੇ ਉਹਦੇ ਨਾਲੋਂ ਚੰਗੇ ਨੇ, ਔਰ ਨਾਲੇ ਕਿਹੜਾ ਕਿਸੇ ਤੀਏ ਤੇ ਹੇਤੀ ਤੇ ਲਾਉਣੇ ਨੇ, ਉਹ ਪਿਓ ਸੀ ਸਾਡਾ। ਘਰ ਵਿੱਚ ਮਨਾਏ ਜਾ ਰਹੇ ਪਿਤਾ ਦਿਵਸ ਫੰਕਸ਼ਨ ਵੱਲ ਤਾਂ ਮੇਰਾ ਧਿਆਨ ਹੀ ਨਹੀਂ ਸੀ ਜਾ ਰਿਹਾ। ਪਤਾ ਨਹੀਂ ਕਿਉਂ ਮੈਨੂੰ ਮਾਨਸਾ ਵਾਲੇ ਅਰਜਨ ਦੀ ਸੁਣਾਈ ਹੋਈ ਦਾਸਤਾਂ ਵਾਰ-ਵਾਰ ਚੇਤੇ ਆ ਰਹੀ ਸੀ। ਮੈਂ ਸੋਚੀ ਜਾ ਰਹੀ ਸੀ ਕਿ ਜੇ ਸਿਰਫ ਆ ਇੱਕ ਦਿਨ ਪਿਤਾ ਦਿਵਸ ਹੁੰਦਾ ਹੈ ਤਾਂ ਸਾਲ ਦੇ ਬਾਕੀ ਤਿੰਨ ਸੌ ਤਰੇਹਠ ਦਿਨ ਸਾਨੂੰ ਪਿਓ ਕਾਹਤੋਂ ਨਹੀਂ ਚੇਤੇ ਆਉਂਦਾ? ਕਿਉਂ ਅਸੀਂ ਉਹਦੇ ਕੋਲ ਦੀ ਓਪਰਿਆਂ ਵਾਂਗ ਪਾਸਾ ਵੱਟ ਕੇ ਲੰਘ ਜਾਂਦੇ ਹਾਂ ਤੇ ਘਰ ਦੇ ਇੱਕ ਖੂੰਜੇ ਵਿੱਚ ਲਮਕਦੀਆਂ ਰੱਸੀਆਂ ਵਾਲੇ ਟੁੱਟੇ ਜਿਹੇ ਮੰਜੇ ਤੇ ਇਕੱਠਾ ਜਿਹਾ ਹੋ ਕੇ ਪਿਆ ਉਹ ਵਿਚਾਰਾ ਕਮਜ਼ੋਰ ਅੱਖਾਂ ਤੇ ਹੱਥ ਧਰ ਕੇ ਦੇਖਦਾ ਹੀ ਰਹਿ ਜਾਂਦਾ ਹੈ ਕਿ ਆਹ ਪਤਾ ਨਹੀਂ ਮੇਰੇ ਕੋਲ ਦੀ ਕੌਣ ਲੰਘ ਗਿਆ ਹੈ। ਧੰਨਵਾਦ।